ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ 40-40 ਸਾਲਾਂ ਬਾਅਦ ਇੱਥੇ ਲੋਕ ਇਹ ਕਹਿ ਰਹੇ ਨੇ ਜੀ 35 ਸਾਲ ਬਾਅਦ ਪਾਣੀ ਆਇਆ ਸਾਡੇ ਅਸੀਂ ਪਾਣੀ ਐ ਇਸ ਕੱਸੀ 'ਚ ਦੇਖਿਆ ਬਿਜਲੀ ਬਚੂਗੀ ਥੱਲੇ ਵਾਲਾ ਪਾਣੀ ਬਚੂਗਾ ਮੋਕ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀ ਉਸ ਨੂੰ ਪੂਰਾ ਕਰਕੇ ਦਿਖਾਇਆ ਆਪਣੇ ਫੈਸਲਿਆਂ ਸਦਕਾ ਪੰਜਾਬ ਦੀਆਂ ਡੇਲਾ ਤੱਕ ਨਹਿਰੀ ਪਾਣੀ ਯਕੀਨੀ ਬਣਾਇਆ ਆਪਣੀ ਪਹਿਲਾਂ ਖਾਲਾ ਕੱਚਾ ਜਾ ਰਿਹਾ ਸੀ ਆਪਣੇ 10000 ਫੁੱਟ ਪਾਈਪਲਾਈਨ ਪਈ ਆ ਬਹੁਤ ਵਧੀਆ ਕੰਮ ਉਹਦਾ ਨਿਪੜਿਆ ਬਾਈ ਪਾਣੀ ਆਉਣ ਲੱਗ ਗਿਆ ਸਾਡੇ ਖੇਤ ਚ ਪਾਈਪ ਲਾਈਨ ਪਾਈ ਆ ਤੇ ਪਹਿਲਾਂ ਸਾਡੇ ਖੇਤ ਚ ਪਾਣੀ ਨਹੀਂ ਸੀ ਪਹੁੰਚ ਰਿਆ ਹੁਣ ਸਾਨੂੰ ਸੌਖਾ ਹੋ ਗਿਆ ਕਿ ਰਾਤ ਨੂੰ ਸਾਨੂੰ ਪਾਣੀ ਦੀ ਦਿੱਕਤ ਬਹੁਤ ਆ ਰਹੀ ਸੀ ਇਸ ਕਰਕੇ ਹੁਣ ਸਾਡੇ ਖੇਤ ਚ ਪਾਣੀ ਪੂਰਾ ਵਧੀਆ ਆ ਰਿਹਾ ਵਾ ਪਿਛਲੇ 15 ਸਾਲ ਤੋਂ ਖਾਲੇ ਖੂਲੇ ਬੰਦ ਸੀ ਤੇ ਪੰਜਾਬ ਸਰਕਾਰ ਦੇ ਉਦਮ ਸਰਕਾਰਾ ਸਾਡੇ ਅਖੀਰਲੇ ਕਿਲੇ ਤੇ ਕਰ ਪਾਣੀ ਪਹੁੰਚਿਆ 600 ਕਿਲੇ ਨੂੰ ਪਾਣੀ ਮਿਲਿਆ ਜੀ ਹੁਣ ਸਾਨੂੰ ਮੋਟਰਾਂ ਚਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਪਹਿਲਾਂ ਸਾਡੀਆਂ ਲਗਾਤਾਰ ਮੋਟਰਾਂ ਚੱਲਦੀਆਂ ਸੀ ਸਤਿ ਸ੍ਰੀ ਅਕਾਲ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਜਿਹੜੀ ਲਗਾਤਾਰ ਲੜੀ ਚੱਲ ਰਹੀ ਹੈ ਪੰਜਾਬ ਵਿੱਚ ਇਨਵੈਸਟਮੈਂਟ ਦੀ ਉਹਦੇ ਚ ਹੋਰ ਐਡੀਸ਼ਨ ਅੱਜ ਕਰਨ ਜਾ ਰਹੇ ਆ ਮੇਰੇ ਰਾਈਟ ਤੇ ਮਨੂ ਕਪਿਲਾ ਜੀ ਬੈਠੇ ਆ ਇੱਕ ਕਾਰਪੋਰੇਟ ਅਫੇਅਰਸ ਦੇ ਹੈੱਡ ਹੈਗੇ ਫੋਟੋਸਾਫ ਹੈਲਥ케ਅਰ ਦੇ ਔਰ ਕਮਲ ਯਾਦਵ ਜੀ ਬੈਠੇ ਆ ਸਾਡੇ ਪ੍ਰਿੰਸੀਪਲ ਸੈਕਟਰੀ ਇੰਡਸਟਰੀਜ਼ ਮੈਂ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਤੇ ਜਿਹੜੀ ਵਿਜਨਰੀ ਲੀਡਰਸ਼ਿਪ ਹੈਗੀ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦੀ ਔਰ ਆਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਦੀ ਉਹਨਾਂ ਦੇ ਮਾਰਗਦਰਸ਼ਨ ਨਾਲ ਜੋ ਅਸੀਂ ਪੰਜਾਬ ਇਨਵੈਸਟ ਪ੍ਰੋਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅੱਗੇ ਅੱਗੇ ਲੈ ਕੇ ਜਾ ਰਹੇ ਆ ਔਰ ਇਨਵੈਸਟਰਸ ਨੂੰ ਬੁਲਾ ਰਹੇ ਆ ਉਹਦੇ ਵਿੱਚ ਇੱਕ ਇਹਨਾਂ ਦਾ ਫੁਟੇਜ ਦਾ ਕੋਈ ਇਸ਼ੂ ਪੁਰਾਣਾ ਸੀਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ ਉਹ ਕਰ ਦਿੱਤਾ ਗਿਆ ਲੈਂਡ ਦਾ ਔਰ ਇਹ ਕੋਈ 950 ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ ਮੋਹਾਲੀ ਹਸਪੀਟਲ ਦੇ ਨਾਲ ਫੋਰਟਸ ਵੈਸੇ ਤਾਂ ਸਾਰਿਆਂ ਨੇ ਸੁਣਿਆ ਹੋਇਆ ਕੰਪਨੀ ਦਾ ਪਰ ਇਹਦੀ ਡਿਟੇਲ ਵਿੱਚ ਜੋ ਇਹ ਕੰਪਨੀ ਹੈ ਦਾ ਮਾਰਕੀਟ ਕੈਪ ਕਿੰਨਾ ਹੈ ਇਹਨਾਂ ਦੇ ਟੋਟਲ ਬੈੱਡ ਕਿੰਨੇ ਹੈ ਇੰਡੀਆ ਦੇ ਸਾਰਾ ਕੁਝ ਮਨੂ ਕਪਿਲਾ ਜੀ ਦੱਸਣਗੇ ਪਰ ਇਹ ਜਿਹੜੀ ਇਨਵੈਸਟਮੈਂਟ ਹੈ ਇਹਦਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੱਸਣਾ ਚਾਹੁੰਦਾ ਕਿ 13.5 ਏਕੜ ਵਿੱਚ ਇਹ ਪੂਰਾ ਕੰਪਲੈਕਸ ਹੋ ਜਾਏਗਾ ਜਿਹੜਾ ਮੋਹਾਲੀ ਹਸਪੀਟਲ ਹੈ ਮੈਂ ਅੱਜ ਇਹਨਾਂ ਨਾਲ ਇੱਥੇ ਆਉਣ ਤੋਂ ਪਹਿਲਾਂ ਗੱਲ ਕਰ ਰਿਹਾ ਸੀ ਮੈਂ ਕਿਹਾ ਜੀ ਜਿਹੜੇ ਤੁਹਾਡੇ ਬੈੱਡ ਐ ਸਾਰੇ ਓਕੂਪਾਈਡ ਰਹਿੰਦੇ ਐ ਐਗਜ਼ਿਸਟਿੰਗ ਮੈਂ ਸੁਣ ਕੇ ਹੈਰਾਨ ਹੋ ਗਿਆ ਵੈਸੇ ਤਾਂ ਰੱਬ ਕਿਸੇ ਨੂੰ ਬਿਮਾਰ ਨਾ ਕਰੇ ਸਭ ਨੂੰ ਸੇਤ ਬਖਸ਼ੇ ਕਹਿੰਦੇ 105% ਓਕੂਪਾਈਡ ਐ ਮੈਂ ਕਿਹਾ ਜੀ ਉਹਦਾ ਕੀ ਮਤਲਬ ਉਹਦਾ ਮਤਲਬ ਇਹ ਐ ਕਿ ਬੇਟਿੰਗ ਲਿਸ ਚਲਦੀ ਰਹਿੰਦੀ ਐ ਚਲੋ ਇਕਤਾ ਇੱਕ ਰੀਜ਼ਨ ਕੁਝ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਇਹ ਬਿਮਾਰੀਆਂ ਥੀ ਘਟੋ ਘਟ ਹੋਣ ਜਿਹੜੀਆਂ ਸਾਡੀ ਸਟੇਟ ਗਵਰਨਮੈਂਟ ਉਪਰਾਲਾ ਕਰ ਰਹੀ ਹੈ ਜਿਸ ਤਰ੍ਹਾਂ ਡੇਂਗੂ ਹੋ ਗਿਆ ਜਾਂ ਜਿਹੜੀਆਂ ਸੀਜ਼ਨਲ ਹੁੰਦੀਆਂ ਜਿਹੜੀ ਫਲਡਿੰਗ ਕਰਕੇ ਬਿਮਾਰੀਆਂ ਫੈਲਣ ਗਈਆਂ ਕਿਉਂਕਿ ਕੈਟਲ ਬੜੇ ਮਰ ਗਏ ਤੇ ਐਨਾ ਕੋਲੋਂ ਵੀ ਅਸੀਂ ਹੈਲਪ ਮੰਗੀ ਹੈ ਤੇ ਇਹ ਵੀ ਕਹਿੰਦੇ ਅਸੀਂ ਪੂਰੀ ਗਵਰਨਮੈਂਟ ਦੀ ਸਪੋਰਟ ਕਰਾਂਗੇ ਇਸ ਚੀਜ਼ ਵਿੱਚ ਇਹ ਜਿਹੜਾ ਪ੍ਰੋਜੈਕਟ ਆਏਗਾ ਜੀ ਇਹਦੇ ਵਿੱਚ ਡਾਇਰੈਕਟ ਜਿਹੜੀ এমਪਲॉयਮੈਂਟ ਹੈ 2500 ਲੋਕਾਂ ਦੀ ਹੋਏਗੀ ਔਰ ਇਨਡਾਇਰੈਕਟ 2200 ਲੋਕ ਕੋਈ ਟੋਟਲ ਅਰਾਊਂਡ 5000 ਲੋਕਾਂ ਨੂੰ এমਪਲॉयਮੈਂਟ ਇਹਦੇ 'ਚ ਮਿਲ ਜਾਏਗੀ ਇੱਕ ਮੈਂ ਸ਼ੁਕਰਗੁਜ਼ਾਰ ਆ ਸਾਡੇ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਜੀ ਦਾ ਉਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਜੋ ਵੀ ਇਹਨਾਂ ਦੇ ਪੈਂਡਿੰਗ ਅਪਰੂਵਲ ਪਏ ਸੀਗੇ ਉਹ ਸਾਰੇ ਉਸ ਡਿਪਾਰਟਮੈਂਟ ਨੇ ਇਹਨਾਂ ਨੂੰ ਦੇ ਦਿੱਤੇ ਐ ਐਸ ਫਾਰ ਐਸ ਹੈਲਥ ਇਜ਼ ਕਨਸਰਨਡ ਉਹ ਸਿਰਫ ਕੋਈ ਡਰਾਇੰਗਸ ਦਿਆ ਕੋਈ ਹੋਏਗਾ ਜਿਹੜਾ ਪੂੜਾ ਵਿੱਚ ਫਾਰਮੈਲਿਟੀ ਆ ਹੋ ਜਾਏਗੀ ਤੇ ਤੇ ਜਿਹੜਾ ਹਸਪੀਟਲ ਹੈ ਮਲਟੀ ਸਪੈਸ਼ੈਲਟੀ ਹਸਪੀਟਲ ਬਣਨ ਜਾ ਰਹੇ ਆ ਇਹਦੇ ਵਿੱਚ ਸਾਰੀਆਂ ਸਪੈਸ਼ੈਲਟੀਆਂ 온ਕੋਲੋਜੀ ਹਾਰਟ ਇਹ ਤਾਂ ਸਾਰਾ ਕੁਝ ਹੋਏਗਾ ਪਲੱਸ ਓਟੀ ਵੀ ਨਵੇਂ ਬਣਨਗੇ ਪਰ ਜਿਹੜੇ ਓਟੀ ਬਣਨਗੇ ਉਹ ਸਟੇਟ ਆਫ ਦੀ ਆਰਟ ਓਟੀ ਹੋਣਗੇ ਰੋਬੋਟਿਕ ਸਰਜਰੀਜ਼ ਵੀ ਉਥੇ ਹੋਣਗੀਆਂ ਇਹ ਇਹ ਸਾਰੀਆਂ ਉਹਦੇ ਵਿੱਚ ਫੈਸਿਲਿਟੀਆਂ ਆ ਫਰਦਰ ਮੰਨੂ ਕਪਿਲਾ ਜੀ ਤੁਹਾਨੂੰ ਆਪ ਦੱਸਣਗੇ ਕਿ ਇਹਨਾਂ ਦਾ ਕੀ ਐਕਸਪੀਰੀਅੰਸ ਹੈ ਪੰਜਾਬ ਇਨਵੈਸਟ ਨਾਲ ਅ ਹੋਰ ਇਹ ਆਪਣੇ ਕੰਪਨੀ ਬਾਰੇ ਵੀ ਦੱਸਣਗੇ ਤੇ ਜੇ ਕੋਈ ਪ੍ਰੋਜੈਕਟ ਦਾ ਕੁਝ ਇਨਫੋਰਮੇਸ਼ਨ ਰਹਿ ਗਈ ਹੈ ਉਹ ਵੀ ਦੱਸਣਗੇ ਵੈਸੇ ਇੱਕ ਹੋਰ ਇਹਨਾਂ ਨੇ ਮੈਨੂੰ ਅੱਜ ਦੱਸਿਆ ਕਿ ਅਸੀਂ ਫਰਦਰ ਇਨਵੈਸਟਮੈਂਟ ਅੰਮ੍ਰਿਤਸਰ ਵੀ ਕਰਨ ਜਾ ਰਹੇ ਹਾਂ ਪਰ ਉਹ ਹਲੇ ਕਿਉਂਕਿ ਕੈਪ ਫਾਈਲ ਨਹੀਂ ਹੋਇਆ ਉਹਦੀ ਡਿਟੇਲ ਨਹੀਂ ਸੀ ਬਟ ਉਹ ਵੀ ਦੋ ਤਿੰਨ ਮਹੀਨਿਆਂ ਚ ਪੂਰਾ ਇਹ ਕੈ ਫਾਈਲ ਕਰਕੇ ਉਹਦੀ ਅਲੱਗ ਅਨਾਉਂਸਮੈਂਟ ਹੋਏਗੀ ਮਨੂ ਕਪਲਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਇੱਧਰ ਕਰ ਲੋ ਇਹ ਸਾਰੀਆਂ ਮਾਈਕ ਚ ਲਈਆਂ ਨਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਫੋਟੇਸ ਬਾਰੇ ਡਿਟੇਲਸ ਤਾਂ ਇੰਟਰਨੈਟ ਸਾਰੀ ਜਗ੍ਹਾ ਮਿਲ ਜਾਂਦੀਆਂ ਹਨ ਮੈਂ ਇੱਕ ਛੋਟੀ ਜੀ ਚੀਜ਼ ਕਹਿਣੀ ਚਾਹੁੰਦਾ ਸੀ ਫੋਟੇਸ ਦਾ ਪਹਿਲਾ ਹਸਪਤਾਲ ਮੋਹਾਲੀ ਚ ਆਇਆ ਸੀ 2001 ਦੇ ਵਿੱਚ when we started it so that is where the fortes growth story started so ਹੁਣ ਆਫਟਰ ਮਲਟੀਪਲ ਚੇਂजेस ਐਂਡ ਥਿੰਗਸ ਇਨ ਫੋਟੇਸ ਜਦੋਂ ਅਸੀਂ ਦੁਬਾਰਾ ਐਕਸਪੈਂਸ਼ਨ ਕਰਨਾ ਸ਼ੁਰੂ ਕੀਤਾ ਔਰ ਪਲਾਨ ਕਰਨੇ ਸ਼ੁਰੂ ਕੀਤੇ ਤਾਂ ਅਸੀਂ ਸਭ ਤੋਂ ਪਹਿਲੇ ਸੋਚਿਆ ਕਿ ਆਪਣੇ ਸਟੇਟ ਜਿੱਥੋਂ ਫੋਟੇਸ ਸ਼ੁਰੂ ਹੋਇਆ ਸੀ ਉੱਥੇ काम शुरू करिए पंजाब दे विच दैट इज वेयर द सीड्स ऑफ दिस एक्सपेंशन इन पंजाब गॉट सोन सो टाइम लगता है प्लैनिंग बट थैंक्स टू द प्रेजेंट पंजाब गवर्नमेंट के साथ जो छोटे इशू नहीं सी इशू बड़े दे रिजोल्व इट एट अ सुपर फास्ट स्पीड मतलब पॉलिसी चेंज हुई सब कुछ होया दे देल्प आस सपोर्टेड आस गाइडेड आस इन ऑल ऑफ दिस तो इस सिचुएशन मुकाम ते पहुंच गए हैं कि साइड एक्सपेंशन ले ਅਪਰੂਵਲਸ ਹੈਗੀਆਂ ਸਾਡੇ ਕੋਲ ਇਨ ਪਲੇਸ ਔਰ ਅਸੀਂ ਆਪਣੀਆਂ ਡਰਾਇੰਗਸ ਵਗੈਰਾ ਸਬਮਿਟ ਕਰਕੇ ਜਲਦ ਹੀ ਕੰਮ ਸ਼ੁਰੂ ਕਰ ਦਾਂਗੇ ਸੋ ਇਹ ਸਾਡਾ ਫੋਟਿਸ ਦਾ ਮੌਲੀ ਦਾ ਰਿਹਾ ਉਸ ਤੋਂ ਇਲਾਵਾ ਅਸੀਂ ਜਲੰਧਰ ਦੇ ਵਿੱਚ ਵੀ ਇੱਕ ਹਸਪੀਟਲ ਲਿੱਤਾ ਹੈਗਾ ਜਿਹੜਾ ਚੱਲਦਾ ਹੋਇਆ ਹਸਪੀਟਲ ਹੈ ਉਹਨੂੰ ਰੀਵੈਂਪ ਕਰ ਰਹੇ ਹਾਂ ਬਟ ਡੂਇੰਗ ਵੈਰੀ ਵੈਲ ਥਰਡ ਅਸੀਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਉਸੇ ਹਸਪੀਟਲ ਦੇ ਵਿੱਚ ਇੱਕ ਟਾਵਰ ਲੈ ਕੇ ਆ ਰਹੇ ਹਾਂ ਐਗਜ਼ਿਸਟਿੰਗ ਅਰਾਊਂਡ 150 ਟੂ 200 ਬੈਡਸ ਤੋਂ ਇਹ ਇਹਦੇ ਬਾਰੇ ਫੋਟਿਸ ਦੇ ਬਾਰੇ ਪੰਜਾਬ ਲਈ ਸੀਗਾ ਔਨ ਐਨ ਇੰਡੀਆ ਲੈਵਲ ਵੀ ਹੈਵ 35 ਹਸਪੀਟਲਸ 5000 ਪਲੱਸ ਬੈਡਸ ਸੋ ਉਹ ਡਿਟੇਲਸ ਦਾ ਸਾਰੀਆਂ ਹੈਗੀਆਂ ਬਟ ਇਨ ਆਰ ਐਕਸਪੈਂਸ਼ਨਸ ਪੰਜਾਬ ਇਜ਼ ਵਨ ਆਫ ਦ ਸਟੇਟਸ ਜਿਹਦੇ ਉੱਤੇ ਸਪੈਸੀਫਿਕ ਫੋਕਸ ਹੈ ਸੋ ਜੇ ਤੁਸੀਂ ਦੇਖਿਆ ਜਾਵੇ ਕਿਹਾ ਜਾਵੇ ਤਾਂ ਮੋਹਾਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਪੂਰਾ ਰੂਟ ਕਵਰ ਹੋ ਜਾਂਦਾ ਹੈ ਮੋਹਾਲੀ ਹੋ ਗਿਆ ਹੁਣ ਇੱਕ ਵੱਡਾ ਹਸਪਤਾਲ ਲੁਧਿਆਣੇ ਦੋ ਹੋ ਗਏ ਜਲੰਧਰ ਹੋ ਗਿਆ ਤੇ ਅੰਮ੍ਰਿਤਸਰ ਹੋ ਗਏ 86 ਸਰ 40s ਦਾ ਫਾਇਦਾ ਹੋ ਗਿਆ ਆਮ ਲੋਕਾਂ ਦਾ ਕੀ ਫਾਇਦਾ ਗਰੀਬਾਂ ਦਾ ਕੀ ਫਾਇਦਾ ਔਰ ਖਾਸ ਤਰੀਕੇ ਨਾਲ ਆਯੂਸ਼ਮਾਨ ਯੋਜਨਾ ਦੇ ਕਾਰਡ ਨੂੰ ਕਿਹੋ ਜਿਹੀ ਕਿਰਨ ਤੁਹਾਡੇ ਹਸਪਤਾਲ ਦਾ ਫਾਇਦਾ ਹੋ ਗਿਆ ਸਰ ਆਯੂਸ਼ਮਾਨ ਲਈ ਗੱਲ ਚੱਲ ਰਹੀ ਹੈ ਕਿ ਅਸੀਂ ਜਦੋਂ ਵੀ ਅੱਗੇ ਕਰ ਰਹੇ ਹਾਂ ਇੱਕ ਅਲੱਗ ਆਯੂਸ਼ਮਾਨ ਲਈ ਦੇਖਾਂਗੇ ਉਹਦੇ ਰੇਟਸ ਕੁਝ ਡਿਸਕਸ਼ਨ ਹੋ ਰਹੀ ਹੈ ਸੋ ਤਜਾਦੋ ਉਹ ਹੋ ਜਾਂਦਾ ਉਦੋਂ ਵੀ ਵਿਲ ਐਕਸੈਪਟ ਦੈਟ ਓਨਲੀ ਦੈਟ ਆਲਸੋ ਪੰਜਾਬ ਸਰਕਾਰ ਵੀ ਥੋੜੇ ਚਿਰ ਦੇ ਵਿੱਚ ਹੈਲਥ ਕਾਰਡ ਹੈ ਜਿਹੜਾ ਉਹ ਨਾ ਕੋਈ ਉਹ ਸਾਰਿਆਂ ਦੇ ਇੰਤਜ਼ਾਰੀ ਹੈ ਕਿ ਉਹ ਵੀ ਇਹਦੇ ਵਿੱਚ ਕਵਰ ਕਰਵਾਉਂ ਉਹ ਹਾਂ ਜਦੋਂ ਡਿਸਕਸ਼ਨ ਹੋਏਗੀ ਪੰਜਾਬ ਸਰਕਾਰ ਨਾਲ ਸਾਡੀ ਪੀਪਲ